ਇੱਕ ਹੋਰ ਵੀਰ ਆ, ਇਹਨਾਂ ਨੇ ਵੀ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਕਦੇ ਕੇਸ ਕਤਲ ਨਹੀਂ ਕਰਾਵਾਂਗਾ ਔਰ ਦਾੜਾ ਪ੍ਰਕਾਸ਼ ਕਰਾਂਗਾ। ਵੀਰੇ, ਕੀ ਨਾਮ ਆ ਤੁਹਾਡਾ ਜੀ?
ਮੇਰਾ ਪਾਰਥ ਭਾਟੀਆ।
ਭਾਰਤ ਭਾਟੀਆ।
ਹਾਂਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਵੈਸੇ ਮੇਰਾ ਘਰ ਵਾਲੇ ਉਹ ਅੰਮ੍ਰਿਤਸਰ ਤੋਂ ਆ, ਪਰ ਆਪਾਂ ਚੰਡੀਗੜ੍ਹ ਆ ਗਏ ਹੁਣ।
ਅੱਛਾ, ਤੁਸੀਂ ਚੰਡੀਗੜ੍ਹ ਰਹਿਣ ਲੱਗੇ ਹੋ, ਠੀਕ ਆ।
ਹਾਂਜੀ, ਚੰਡੀਗੜ੍ਹ ਨੇ ਆ।
ਤੇ ਕਿਵੇਂ ਮਨ ਚ ਕਿਵੇਂ ਆਇਆ ਵੀ ਯਾਰ ਆਪਾਂ ਦਸਤਾਰ ਸਜਾਉਣੀ ਆ, ਕੇਸਾਧਾਰੀ ਹੋਣਾ ਤੇ ਦਾੜਾ ਪ੍ਰਕਾਸ਼ ਕਰਨਾ?
ਭਾਜੀ, ਮੈਂ ਤਾਂ ਬਹੁਤ ਟਾਈਮ ਤੋਂ ਸੋਚ ਰਿਹਾ ਸੀ, ਪਰ ਇਹ ਸਮਝ ਨਹੀਂ ਆ ਰਹੀ ਮੰਮੀ ਡੈਡੀ ਤੋਂ ਕਿੱਦਾਂ ਗੱਲ ਕਰਾਂ।
ਅੱਛਾ,
ਫਿਰ ਮੈਂ ਸੋਚਿਆ ਕਿ ਦਾਦੂ ਨੂੰ ਪਿਛਲੇ ਸਾਲ ਵੀ ਕਿਹਾ ਸੀ, ਪਰ ਪਿਛਲੇ ਸਾਲ ਹੋ ਨਹੀਂ ਪਾਇਆ। ਫਿਰ ਇਸ ਸਾਲ ਕਿਹਾ ਮੈਂ, ਇਸ ਸਾਲ ਮੈਂ ਕਿਹਾ ਕਿ ਮੈਂ ਬਣਾਉਣੀ ਆ, ਮੈਂ ਕੇਸ ਰੱਖਣੇ ਆ, ਤਾਂ ਫਿਰ ਬੜੀ ਮੁਸ਼ਕਿਲ ਮਨਾਇਆ ਮੈਂ।
ਅੱਛਾ, ਘਰਦਿਆਂ ਨੂੰ?
ਹਾਂਜੀ।
ਘਰਦਿਆਂ ਨੂੰ ਕੀ ਦਿੱਕਤ ਸੀਗੀ ਵੀ ਭਾਈ ਆਪਾਂ ਕੇਸ ਨਹੀਂ ਰੱਖਣੇ?
ਇਹ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਕਿਹਾ ਕਿ ਮੈਂ ਰੱਖਣੇ ਆ।
ਅੱਛਾ, ਜਦੋਂ ਹੁਣ ਇਸ ਧਰਤੀ ਦੇ ਉੱਪਰ ਆਏ ਹੋ, ਬਹੁਤ ਪਵਿੱਤਰ ਧਰਤੀ ਆ, ਠੀਕ ਆ, ਇੱਥੇ ਆ ਕੇ ਫਿਰ ਮਨ ਨੇ ਕੀ ਆਖਿਆ?
ਮਤਲਬ ਕਹਿਣਾ ਮੇਰੇ ਮਨ ਨੇ
ਵੀ ਰੱਖਣਾ ਹੀ ਹੈ ਬਸ, ਵੀ ਬਸ ਹੁਣ ਦਸਤਾਰਧਾਰੀ ਹੋ ਕੇ ਘਰ ਜਾਣਾ।
ਨਾ, ਇਹ ਤਾਂ ਸੋਚਿਆ ਹੀ ਆ, ਪਿਛਲੇ ਸਾਲ ਹੀ ਸੋਚਿਆ ਸੀ ਦਸਤਾਰਧਾਰੀ ਹੋ ਕੇ ਹੀ ਘਰ ਜਾਣਾ, ਪਰ ਇਹ ਹੋ ਨਹੀਂ ਪਾਇਆ।
ਅੱਛਾ, ਠੀਕ
ਪਰ ਹੁਣ ਇਸ ਸਾਲ ਹੋ ਰਿਹਾ, ਇਸ ਸਾਲ ਤਾਂ ਪੱਗ ਪਾ ਕੇ ਹੀ ਜਾਊਂਗਾ ਮੈਂ।
ਠੀਕ। ਪਰ ਹੁਣ ਪੱਗ ਬੰਨ੍ਹ ਲਓਗੇ, ਪਰ ਇਹਨੂੰ ਸਾਰੀ ਜ਼ਿੰਦਗੀ ਕਾਇਮ ਰੱਖਣਾ ਪੈਣਾਗਾ।
ਹਾਂਜੀ, ਸਾਰੀ ਜ਼ਿੰਦਗੀ ਰੱਖਾਂਗਾ ਸਰ ਤੇ ਹੁਣ।
ਠੀਕ ਆ। ਨਾਲ ਪਰਿਵਾਰ ਚੋਂ ਕੋਈ ਆਇਆ? ਕੌਣ ਆਇਆ?
ਹਾਂਜੀ, ਮੇਰੇ ਦਾਦੀ ਆਈ ਆ, ਭੈਣ ਅਤੇ ਦਾਦਾ ਜੀ।
ਮਿਲ ਸਕਦਾ ਉਹਨੂੰ ਕਿੱਥੇ ਨੇ? ਅੱਛਾ, ਮਾਤਾ ਜੀ, ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਤੁਹਾਡੇ ਪੋਤੇ ਨੇ?
ਇਹ ਮੇਰਾ ਪੋਤਰਾ ਹੈ ਜੀ, ਇਹਨੂੰ ਬਹੁਤ ਦੇਰ ਤੋਂ ਸ਼ੌਂਕ ਸੀਗਾ ਮਤਲਬ ਕਿ ਦਸਤਾਰ ਸਜਾਉਣ ਦਾ, ਤੇ ਪਰ ਉਦੋਂ ਇਹ ਛੋਟਾ ਸੀ ਤੇ ਅਸੀਂ ਕਹਿੰਦੇ ਸੀ ਵੀ ਸਾਨੂੰ ਕੋਈ ਬੰਨੇਗਾ ਕੌਣ, ਤੇ ਫਿਰ ਇਹ ਪਿਛਲੀ ਵਾਰ ਵੀ ਮਤਲਬ ਕਿ ਜਿੱਦ ਕਰ ਰਿਹਾ ਸੀਗਾ।
ਹੂੰ ਹੂੰ
ਅਸੀਂ ਹਰ ਸਾਲ ਆਉਂਦੇ ਹਾਂ, ਚਮਕੌਰ ਸਾਹਿਬ ਵੀ ਜਾਂਦੇ ਹਾਂ ਅਸੀਂ, ਫਤਿਹਗੜ੍ਹ ਸਾਹਿਬ ਵੀ ਆਉਂਦੇ ਆ।
ਅੱਛਾ
ਤੇ ਉਹ ਫਿਰ ਐਤਕੀ ਇਹ ਜਿੱਦ ਕਰ ਰਿਹਾ ਸੀ, ਕਹਿੰਦਾ ਮੈਂ ਕਿ ਐਤਕੀ ਦਸਤਾਰ ਸਜਾ ਕੇ ਹੀ ਜਾਣਾ ਜੋ ਮਰਜ਼ੀ ਹੋਵੇ।
ਅੱਛਾ
ਫਿਰ ਅਸੀਂ ਪੁੱਛਦੇ ਪੁੱਛਦੇ ਮਤਲਬ ਕਿ ਉੱਥੇ ਆਏ, ਫਿਰ ਉਹ ਕਹਿੰਦੇ ਵੀ ਮਤਲਬ ਕਿ ਬੰਦਾ ਬਹਾਦਰ ਕਾਲਜ ਦੇ ਅੱਗੇ ਵੀ ਸਾਰੇ ਦਸਤਾਰ ਸਜਾ ਰਹੇ ਆ, ਤੇ ਫਿਰ ਅਸੀਂ ਇੱਥੇ ਆਏ ਦਸਤਾਰ ਸਜਾਉਣ ਵਾਸਤੇ।
ਅੱਛਾ, ਯਾਨੀ ਕਿ ਅੱਜ ਤੋਂ ਬਾਅਦ ਤੁਹਾਡਾ ਪੋਤਾ ਸੰਪੂਰਨ ਸਿੱਖ ਬਣ ਜਾਏਗਾ, ਦਾੜਾ ਪ੍ਰਕਾਸ਼ ਹੋ ਜਾਊਗਾ, ਕੇਸ ਰੱਖ ਲੈਣਗੇ
ਹਾਂਜੀ, ਦੇਖੋ ਜਿਨ੍ਹਾਂ ਨੇ ਸਾਡੇ ਦੇਖੋ ਜਿਨ੍ਹਾਂ ਨੇ ਮਤਲਬ ਕਿ ਆਪਣੇ ਬੱਚੇ ਕੁਰਬਾਨ ਕੀਤੇ ਆ, ਆਪਣੇ ਬੱਚਿਆਂ ਦੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਨੇ ਸਾਨੂੰ ਬਚਾਇਆ। ਅਸੀਂ ਉਹਨਾਂ ਦੇ ਮਤਲਬ ਕਿ ਰਸਤੇ 'ਤੇ ਕਿਉਂ ਨਹੀਂ ਚੱਲਾਂਗੇ? ਅਸੀਂ ਉਹਨਾਂ ਦੇ ਰਸਤੇ 'ਤੇ ਕਹੇ ਹੋਏ ਤੇ ਰਸਤੇ 'ਤੇ ਤਾਂ ਜ਼ਰੂਰ ਚੱਲਾਂਗੇ।
ਜੀ। ਤੇ ਨਾਲ ਇਹਦੇ ਹੋਰ ਕੌਣ ਆਇਆ ਜੀ ਨਾਲ?
ਮਤਲਬ ਕਿ ਉਹ ਬ੍ਰਦਰ ਹੈ ਮੇਰੇ, ਉਹ ਵੀ ਸਿੱਖ ਹੈਗੇ ਆ।
ਅੱਛਾ,
ਹਾਂਜੀ ਹਾਂਜੀ, ਉਹ ਤੇ ਪੱਗ ਬੰਨ੍ਹਦੇ ਹੀ ਆ, ਤੇ ਮਤਲਬ ਫਿਰ ਇਹਨੂੰ ਵੀ ਮਤਲਬ ਕਿ ਬਣਾ ਦੇਣਗੇ, ਕੋਈ ਗੱਲ ਨਹੀਂ।
ਅੱਜ ਪਰਿਵਾਰ 'ਚ ਜਦੋਂ ਵਾਪਸ ਜਾਓਗੇ, ਪਹਿਲਾਂ ਕਿਸੇ ਹੋਰ ਬੱਚੇ ਨੂੰ ਲੈ ਕੇ ਆਏ ਸੀ, ਪਰ ਜਦੋਂ ਪਰਿਵਾਰ ਜਾਓਗੇ ਤਾਂ ਹੋਰ ਬੱਚਾ ਪਰਿਵਾਰ 'ਚ ਵਾਪਸ ਜਾਊਗਾ।
ਉਹ ਤੇ ਹੈ ਹੀ ਆ, ਬਹੁਤ ਖੁਸ਼ ਹੈਗਾ। ਕਹਿੰਦਾ ਕਿ ਜਦੋਂ ਸਾਰੇ ਜਣੇ ਮੇਰੀਆਂ ਫੋਟੋਆਂ ਦੇਖਣਗੇ ਨਾ ਸਰਦਾਰ ਦੇ ਪਗੜੀ ਦੇ ਵਿੱਚ, ਤੇ ਸਾਰੇ ਇਹ ਕਹਿਣਗੇ ਵੀ ਪਾਰਥ ਤੂੰ ਮਤਲਬ ਕਿ ਸਰਦਾਰ ਬਣ ਗਿਆ।
ਬਹੁਤ ਖੁਸ਼ ਹੈਗਾ ਇਹ।
ਤੁਹਾਨੂੰ ਦਿਲੋਂ ਖੁਸ਼ੀ ਹੈ ਕਿ ਤੁਹਾਡਾ ਪੋਤਰਾ ਜਿਹੜਾ ਹੈਗਾ ਸਹੀ ਰਾਹ ਤੇ ਚੱਲਿਆ?
ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਸਾਨੂੰ।
ਤੁਸੀਂ?
ਨਹੀਂ ਨਹੀਂ, ਹਾਂ, ਸਾਨੂੰ ਬਹੁਤ ਖੁਸ਼ੀ ਹੈ ਜੀ ਆਪਣੇ ਪੋਤਰੇ ਦੇ ਉੱਤੇ।
ਤੁਹਾਡਾ ਪਰਿਵਾਰ ਵੀ ਬਹੁਤ ਖੁਸ਼ ਨਜ਼ਰ ਆ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਮੈਂ ਕੀ ਕਹਾਂ, ਮੈਂ ਚਾਹੁੰਦਾ ਕਿ ਮੇਰਾ ਪਰਿਵਾਰ ਖੁਸ਼ ਹੀ ਰਹੇ ਮੇਰੇ ਨਾਲ।
ਅੱਛਾ।
ਹਾਂ।
ਠੀਕ ਹੈ। ਭਾਈ ਸਾਹਿਬ, ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਮੇਨ ਗੇਟ ਤੇ ਜਦੋਂ ਦਸਤਾਰਾਂ ਦਾ ਲੰਗਰ ਆਏ ਸਾਲ ਲਾਇਆ ਜਾਂਦਾ, ਇਸ ਸਾਲ ਵੀ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਵੱਲੋਂ ਔਰ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ, ਜੋ ਕਿ ਪਿੱਛੇ ਜੇ ਪਤਿਤ ਪੁਣੇ ਦੀ ਬਹੁਤ ਲਹਿਰ ਚੱਲੀ ਸੀ, ਪਰ ਜੋ ਵੀਰਾਂ ਨੇ ਦਸਤਾਰਾਂ ਵਾਲਿਆਂ ਨੇ ਬਹੁਤ ਉਪਰਾਲਾ ਕੀਤਾ, ਇਹ ਬਹੁਤ ਵਧੀਆ ਉਪਰਾਲਾ, ਥਾਂ ਥਾਂ ਤੇ ਦਸਤਾਰ ਕੈਂਪ ਲਾਏ ਜਾਂਦੇ ਨੇ, ਬਹੁਤ ਅਵੇਅਰਨੈਸ ਆ ਗਈ। ਇਹ ਪਤਿਤ ਪੁਣੇ ਨੂੰ ਹੁਣ ਠੱਲ ਪਈ ਆ, ਕਿਉਂਕਿ ਦਸਤਾਨ ਜੋ ਭਟਕੇ ਨੌਜਵਾਨ ਸੀਗੇ ਉਹ ਵਾਪਸੀ ਆਪਣੇ ਘਰਾਂ ਵੱਲ ਨੂੰ ਵਾਪਸੀ ਕਰ ਰਹੇ ਨੇ, ਆਪਣੇ ਘਰ ਵਾਪਸੀ ਕਰ ਰਹੇ ਨੇ। ਔਰ ਸੋਹਣੀਆਂ ਸੋਹਣੀਆਂ ਦਸਤਾਰਾਂ ਉਹਨਾਂ ਨੂੰ ਦੇਖ ਕੇ ਜਿਹੜੇ ਪਤਿਤ ਪੁਣੇ ਦੇ ਪ੍ਰਭਾਵਿਤ ਹੋ ਗਏ ਸੀਗੇ, ਪਤਿਤ ਪੁਣੇ ਦੇ ਵਿੱਚ ਆ ਕੇ ਭਟਕ ਗਏ ਸੀਗੇ ਰਸਤਾ, ਔਰ ਉਹ ਹੁਣ ਪੱਗਾਂ ਵੱਲ ਨੂੰ ਉਤਸ਼ਾਹਿਤ ਹੋ ਰਹੇ ਨੇ। ਸਾਡਾ ਮੇਨ ਮਕਸਦ ਇਹੀ ਆ ਵੀ ਜੋ ਵੀ ਇੱਥੇ ਆਵੇ, ਸੰਗਤੀ ਰੂਪ ਦੇ ਵਿੱਚ ਕੋਈ ਪ੍ਰਣ ਕਰਕੇ ਜਾਵੇ, ਉਹਨਾਂ ਨੂੰ ਅਸੀਂ ਆਪਣੀ ਸੰਸਥਾ ਵੱਲੋਂ, ਬਾਬਾ ਬੰਦਾ ਸਿੰਘ ਬਹਾਦਰ ਕਾਲਜ ਵੱਲੋਂ, ਸੰਸਥਾ ਵੱਲੋਂ ਅਸੀਂ ਦਸਤਾਰ ਸਨਮਾਨ ਦੇ ਤੌਰ ਤੇ ਭੇਂਟ ਕਰਦੇ ਹਾਂ ਜੀ।
ਦਸਤਾਰ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਟਾ ਕੇ ਸਹੀ ਕਰਾ ਲਿਓ, ਫੜ ਲਓ, ਸਜਾ ਲਓ, ਇਹ ਖੜੇ ਨੇ ਵੀਰ ਜੀ, ਸਜਾ ਦੇਣਗੇ।
ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਆ ਨੌਜਵਾਨ ਫਿਰ ਤੋਂ ਜਿਹੜੇ ਹੈਗੇ ਨੇ ਗੁਰੂ ਵੱਲ ਨੂੰ ਆ ਰਹੇ ਨੇ। ਜਿਵੇਂ ਇੱਕ ਹਰਮਨ ਦਾ ਲਿਖਿਆ ਹੋਇਆ ਗੀਤ ਹੈ ਕਿ ਭਟਕ ਗਏ ਨੇ ਭਾਵੇਂ ਗੱਭਰੂ, ਫਿਰ ਇੱਕ ਦਿਨ ਮੁੜ ਆਉਣਗੇ, ਮੁੱਖ ਹੁਣ ਅਨੰਦਪੁਰ ਵੱਲ ਨੂੰ ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਸੋ ਬਹੁਤ ਸਾਰੇ ਨੌਜਵਾਨਾਂ ਜਿਹੜੇ ਪਤਿਤ ਸੀਗੇ, ਪਰ ਹੌਲੀ ਹੌਲੀ ਜਿਹੜੇ ਸਿੱਖੀ ਵੱਲ ਨੂੰ ਮੁੜ ਰਹੇ ਨੇ। ਕੈਮਰਾ ਪਰਸਨ ਰਾਜਵੀਰ ਸਿੰਘ ਦੇ ਨਾਲ ਫਤਿਹਗੜ੍ਹ ਸਾਹਿਬ ਤੋਂ RishiRahi, World Punjabi.